Sarbjit sangrurvi ਦੀ ਕਵਿਤਾ ਭਵਿੱਖ ਵਿੱਚ ਮਹਿੰਗਾਈ ਕਿੰਨੀ ਹੋਣੀ। ਭਵਿੱਖ ਵਿੱਚ ਮਹਿੰਗਾਈ ਕਿੰਨੀ ਹੋਣੀ, ਕੁਝ ਕਹਿ ਨਹੀਂ ਸਕਦਾ, ਕੁਝ ਕਹਿ ਨਹੀਂ ਸਕਦਾ। ਭਵਿੱਖ ਵਿੱਚ ਕਮਾਈ ਕਿੰਨੀ ਹੋਣੀ, ਭਵਿੱਖ ਵਿੱਚ ਕਮਾਈ ਕਿੰਨੀ ਹੋਣੀ, ਕੁਝ ਕਹਿ ਨਹੀਂ ਸਕਦਾ, ਕੁਝ ਕਹਿ ਨਹੀਂ ਸਕਦਾ। ਮਹਿੰਗਾਈ ਦੀ ਰਫ਼ਤਾਰ ਯਾਰੋ, ਮਹਿੰਗਾਈ ਦੀ ਰਫ਼ਤਾਰ ਯਾਰੋ, ਰਾਕਟ ਨੂੰ ਵੀ ਹੈ ਮਾਤ ਪਾ ਗਈ, ਰਾਕਟ ਨੂੰ ਵੀ ਹੈ ਮਾਤ ਪਾ ਗਈ। ਕਿੰਜ ਗੁਜ਼ਾਰੀਏ ਜੀਵਨ ਮੁਸ਼ਕਲ ਪੈਂਦਾ, ਕਿੰਜ ਗੁਜ਼ਾਰੀਏ ਜੀਵਨ ਮੁਸ਼ਕਲ ਪੈਂਦਾ, ਗਵਾਂਢਣ ਮੇਰੀ ਹੈ ਬਾਤ ਪਾ ਗਈ, ਗਵਾਂਢਣ ਮੇਰੀ ਹੈ ਬਾਤ ਪਾ ਗਈ। ਮਹਿੰਗਾਈ ਦਾ ਦੋਸ਼ ਲੋਕਾਈ ਤੇ ਧਰਿਆ, ਮਹਿੰਗਾਈ ਦਾ ਦੋਸ਼ ਲੋਕਾਈ ਤੇ ਧਰਿਆ, ਗਰੀਬ ਚੱਕੀ 'ਚ ਪਿਸਦਾ ਰਿਹਾ, ਗਰੀਬ ਚੱਕੀ 'ਚ ਪਿਸਦਾ ਰਿਹਾ। ਹਰ ਕੋਈ ਆਪਣਾ ਔਗਣ ਛੁਪਾਉਂਦਾ ਏ, ਹਰ ਕੋਈ ਆਪਣਾ ਔਗਣ ਛੁਪਾਉਂਦਾ ਏ, ਕੋਈ ਨਾ ਜਾਣੇ ਕਸੂਰ ਕਿਸ ਦਾ ਰਿਹਾ, ਕੋਈ ਨਾ ਜਾਣੇ ਕਸੂਰ ਕਿਸ ਦਾ ਰਿਹਾ। ਰਾਸ਼ਨ ਪਾਣੀ ਮਹਿੰਗਾ ਹੋ ਗਿਆ ਤਾਂ, ਰਾਸ਼ਨ ਪਾਣੀ ਮਹਿੰਗਾ ਹੋ ਗਿਆ ਤਾਂ, ਲਹੂ ਵੀ ਸਸਤਾ ਹੋ ਸਕਦਾ ਹੈ, ਲਹੂ ਵੀ ਸਸਤਾ ਹੋ ਸਕਦਾ ਹੈ। ਹੱਕ ਦੀ ਕਮਾਈ ਨਾਲ ਢਿੱਡ ਨਾ ਭਰਿਆ, ਹੱਕ ਦੀ ਕਮਾਈ ਨਾਲ ਢਿੱਡ ਨਾ ਭਰਿਆ, ਹੱਕ ਦੀ ਕਮਾਈ ਨਾਲ ਢਿੱਡ ਨਾ ਭਰਿਆ, ਭਾਈ ਭਾਈ ਹੱਥੋਂ ਰੋਟੀ ਖੋਹ ਸਕਦਾ ਹੈ, ਭਾਈ ਭਾਈ ਹੱਥੋਂ ਰੋਟੀ ਖੋਹ ਸਕਦਾ ਹੈ। ਕਰ ਮਜ਼ਦੂਰੀ ਜੇ ਚੂਰੀ ਨਾ ਮਿਲੇ ਸੁਣ ਸੰਗਰੂਰਵੀ, ਕਰ ਮਜ਼ਦੂਰੀ, ਕਰ ਮਜ਼ਦੂਰੀ ਜੇ ਚੂਰੀ ਨਾ ਮਿਲੇ ਸੰਗਰੂਰਵੀ, ਜੁਰਮ 'ਚ ਵਾਧਾ ਸੰਭਵ ਹੈ, ਜੁਰਮ 'ਚ ਵਾਧਾ ਸੰਭਵ ਹੈ। ਹੱਕ ਦੀ ਰੋਟੀ ਪੂਰੀ ਨਾ ਮਿਲੇ ਸੁਣ ਸੰਗਰੂਰਵੀ, ਜੁਰਮ 'ਚ ਵਾਧਾ ਸੰਭਵ ਹੈ, ਜੁਰਮ 'ਚ ਵਾਧਾ ਸੰਭਵ ਹੈ। ਧੰਨਵਾਦ।